ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਣੇ ਕੋਲੇ ਆਉਣੇ ਵਾਲਾ ਕੇਸ ਆਇਆ ਸੀਗਾ ਜੀ, ਯਾਨੀ ਕਿ ਆਹ ਬੱਚਾ ਫਸਿਆ ਹੋਇਆ ਸੀਗਾ ਗਾਂ ਦੇ, ਜਿਹਨੂੰ ਡਿਫੀਕਲਟੀ ਇਨ ਬਰਥ ਕਹਿ ਦਿੰਦੇ ਆ ਜਾਂ ਫਿਰ ਡਿਸਟੋਕੀਆ ਕਿਹਾ ਜਾਂਦਾ। ਇਹ ਜਿਹੜੀ ਗਾਂ ਸੀਗੀ ਜੀ, ਇਹਦੇ ਵਿੱਚ ਆਪਣੇ ਤੋਂ ਪਹਿਲਾਂ ਇੱਕ ਹੋਰ ਭਰਾ ਨੇ ਬਹੁਤ ਕੋਸ਼ਿਸ਼ ਕੀਤੀ ਇਹਦੇ ਵਿੱਚ, ਪਰ ਉਹਨਾਂ ਤੋਂ ਬੱਚਾ ਜਿਹੜਾ ਨਹੀਂ ਨਿਕਲਿਆ। ਉਹ ਹੌਸਲਾ ਛੱਡ ਗਏ ਸੀਗੇ। ਉਹਨਾਂ ਨੇ ਤਾਂ ਸੋਚਿਆ ਇਹ ਸੂਰਾਂ ਹੀ ਬੱਚੇ ਨੇ ਨਹੀਂ ਨਿਕਲਣਾ, ਕਿਉਂਕਿ ਇਹ ਬਹੁਤ ਹੀ ਡਿਫੀਕਲਟ ਕੇਸ ਸੀਗਾ। ਇਹ ਜਿਹੜਾ ਕਾਫ ਸੀ, ਇਹ ਬਿਲਕੁਲ ਗੋਲ ਘੁੰਮ ਕੇ ਬੈਕ ਸਾਈਡ ਤੇ ਇਹਦਾ ਮੂੰਹ ਜਿਹੜਾ ਪਿੱਛੇ ਨੂੰ ਲੱਗਿਆ ਹੋਇਆ ਸੀਗਾ। ਆਪਣੇ ਤੋਂ ਜਿਹੜਾ ਪਹਿਲਾ ਭਰਾ ਇਹਦੇ ਵਿੱਚ ਵੇਖ ਰਿਹਾ ਸੀ, ਉਹਨਾਂ ਨੇ ਕੋਸ਼ਿਸ਼ ਤਾਂ ਬਹੁਤ ਕੀਤੀ, 1.5-2 ਘੰਟੇ ਲੱਗੇ ਰਹੇ, ਪਰ ਮਿਹਨਤ ਪੱਲੇ ਨਹੀਂ ਪਈ, ਕੋਈ ਵੀ ਕਾਮਯਾਬੀ ਪੱਲੇ ਨਹੀਂ ਪਈ ਜੀ। ਸੋ ਆਪਾਂ ਨੂੰ ਬੁਲਾਇਆ ਗਿਆ, ਆਪਾਂ ਪਸ਼ੂ ਪਾਲਕ ਨੂੰ ਹੌਸਲਾ ਦਵਾਇਆ ਕਿ ਆਪਾਂ ਇਹਦੀ ਜਿਹੜਾ ਬੱਚੇ ਨੂੰ ਬਾਹਰ ਕੱਢ ਦਿਆਂਗੇ, ਸੂਰਾਂ ਹੀ ਬਾਹਰ ਕੱਢ ਦਿਆਂਗੇ ਜੀ। ਸੋ ਆਹ ਦੇਖੋ ਤੁਸੀਂ, ਕਿਉਂਕਿ ਜਿਹੜਾ ਇੱਕ ਆਪਾਂ ਕਹਿ ਲਈਏ ਡਿਸਟੋਕੀਆ ਨੂੰ ਹੈਂਡਲ ਕਰਨਾ, ਇਹ ਵੀ ਇੱਕ ਤਕਨੀਕ ਹੁੰਦੀ ਹੈ ਜੀ, ਇੱਕ ਤਰੀਕਾ ਹੁੰਦਾ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ, ਕਿਉਂਕਿ ਇਹਦੇ ਵਿੱਚ ਜਿਹੜਾ ਬੂਥ ਆ ਮੁੜ ਕੇ ਪਿੱਛੇ ਨੂੰ ਲੱਗਿਆ ਹੋਇਆ ਸੀਗਾ, ਬੱਚਾ ਗੋਲ ਘੁੰਮਿਆ ਤੇ ਸਿਰ ਇਹਦਾ ਉੱਪਰਲੇ ਪਾਸੇ ਨੂੰ ਸੀਗਾ, ਲੱਤਾਂ ਇਹਦੀਆਂ ਉੱਪਰਲੇ ਪਾਸੇ ਨੂੰ ਸੀਗੀਆਂ, ਧੜ ਵਾਲਾ ਪਾਸਾ, ਸਿਰ ਵਾਲਾ ਪਾਸਾ ਥੱਲੜੇ ਪਾਸੇ ਸੀਗਾ ਤੇ ਉਹ ਵੀ ਗੋਲ ਘੁੰਮਿਆ ਹੋਇਆ ਸੀ। ਸੋ ਪਹਿਲਾਂ ਆਪਾਂ ਲੱਤਾਂ ਨੂੰ ਪਿੱਛੇ ਨੂੰ ਕਰਕੇ, ਆਹ ਤੁਸੀਂ ਦੇਖ ਰਹੇ ਹੋ, ਸਵਾਰ ਕੇ ਆਪਾਂ ਲੱਤਾਂ ਨੂੰ ਪਿੱਛੇ ਨੂੰ ਕੀਤਾ, ਕਿਉਂਕਿ ਆਹ ਜਿਹੜੀ ਰੱਸੀ ਪਾਈ ਹੋਈ ਆ, ਪਹਿਲਾਂ ਆਪਾਂ ਰੱਸੀ ਬੱਚੇ ਦੇ ਜਬਾੜੀ ਦੇ ਵਿੱਚ ਪਾਈ ਹੋਈ ਆ। ਇਹ ਵੀ ਆਪਾਂ ਕਹਿ ਲਈਏ ਕਿਸੇ ਤਰੀਕੇ ਨਾਲ ਪਾਈ ਸੀਗੀ ਤਾਂ ਕਿ ਉਹ ਜਿਹੜਾ ਕਾਫ ਆ ਵਿੱਚ ਉਹਨੂੰ ਕੋਈ ਨੁਕਸਾਨ ਨਾ ਹੋਵੇ। ਬਹੁਤ ਹੀ ਆਪਾਂ ਰਿਲੈਕਸ, ਬਹੁਤ ਹੀ ਸਲੋ ਸਲੋ ਜ਼ੋਰ ਲਵਾ ਰਹੇ ਸੀਗੇ, ਕੋਈ ਜ਼ਿਆਦਾ ਧੱਕਾ ਨਹੀਂ ਇਹਦੇ ਵਿੱਚ ਕਰਨਾ ਚਾਹੀਦਾ ਜੀ। ਬਿਲਕੁਲ ਆਸਾਨੀ ਨਾਲ ਹੌਲੀ ਹੌਲੀ ਇੱਕ ਜਾਂ ਦੋ ਬੰਦੇ ਆਪਾਂ ਲਵਾਏ ਹੋਏ ਸੀਗੇ। ਦੋ ਬੰਦੇ ਲੱਤਾਂ ਤੇ ਸੀਗੇ ਜੀ, ਇੱਕ ਬੰਦੇ ਨੂੰ ਆਪਾਂ ਜਬਾੜੀ ਤੇ ਲਗਾਇਆ, ਕਿਉਂਕਿ ਇਹਦੇ ਵਿੱਚ ਕੋਈ ਬੱਚੇ ਦੀ ਜਬਾੜੀ ਵਗੈਰਾ ਨਾ ਟੁੱਟ ਜੇ। ਇਹ ਇੱਕ ਅੱਜ ਫੀਮੇਲ ਕਾਫ ਨੂੰ ਜਨਮ ਦਿੱਤਾ ਸੀਗਾ ਜੀ। ਇਹ ਜਿਹੜੀ ਵੱਛੀ ਸੀਗੀ ਅੰਦਰ, ਆ ਦੇਖੋ ਤੁਸੀਂ, ਆਪਾਂ ਪਸ਼ੂ ਪਾਲਕ ਨੂੰ ਦੱਸਿਆ ਕਿ ਹੁਣ ਆਪਾਂ ਬੱਚੇ ਨੂੰ ਜਿਹੜਾ ਬਾਹਰ ਕੱਢ ਲਿਆ, ਇਹਨੂੰ ਇੱਥੇ ਛੱਡ ਦਿਓ, ਕਿਉਂਕਿ ਜੇਕਰ ਆਪਾਂ ਇੱਕੋ ਦਮ ਖਿੱਚਦੇ ਹਾਂ, ਇਹਦਾ ਗਾਂ ਦਾ ਬਹੁਤ ਜ਼ਿਆਦਾ ਜ਼ੋਰ ਲੱਗਿਆ ਹੋਇਆ ਸੀ। ਆਪਾਂ ਤਾਂ 20-25 ਮਿੰਟ 'ਚ ਡਿਸਟੋਕੀਆ ਹੈਂਡਲ ਕਰ ਲਿਆ, ਪਰ ਆਪਣੇ ਤੋਂ ਪਹਿਲਾਂ ਜਿਹੜਾ ਭਰਾ ਲੱਗਿਆ ਹੋਇਆ ਸੀਗਾ ਉਹ 2 ਘੰਟੇ ਵਾਂਗੂ ਪਹਿਲਾਂ ਇਹਦੇ ਵਿੱਚ ਖਰਾਬ ਕਰ ਚੁੱਕੇ ਸੀਗੇ। ਸੋ ਇਹਦੇ ਵਿੱਚ ਇਹ ਭਾਰ ਕੱਢ ਸਕਦੀ ਸੀ ਗਾਂ, ਤਾਂ ਕਰਕੇ ਆਪਾਂ ਪਸ਼ੂ ਪਾਲਕ ਨੂੰ ਕਿਹਾ ਕਿ ਇੱਥੇ ਰੁਕ ਜਾਓ। ਇਹਦੇ ਵਿੱਚ ਆਪਾਂ ਹੁਣ ਹੌਲੀ ਹੌਲੀ ਆਸਾਨੀ ਨਾਲ ਆਪਾਂ ਬੱਚੇ ਨੂੰ ਬਾਹਰ ਕੱਢਾਂਗੇ, ਕਿਉਂਕਿ ਜੇਕਰ ਇੱਕੋ ਦਮ ਆਪਾਂ ਖਿੱਚਾਂਗੇ ਤਾਂ ਕਈ ਵਾਰੀ ਆਪਾਂ ਕਹਿ ਲਈਏ ਕਿ ਬੱਚੇਦਾਨੀ ਵੀ ਸਾਰੀ ਬਾਹਰ ਆ ਸਕਦੀ ਆ। ਆਹ ਦੇਖੋ ਤੁਸੀਂ, ਇੱਕ ਬੰਦੇ ਦੀ ਸਹਾਇਤਾ ਨਾਲ ਹੀ ਆਪਾਂ ਜਿਹੜਾ ਅੰਦਰ ਬੱਚਾ ਇਹਨੂੰ ਬਾਹਰ ਕੱਢ ਲਿਆ। ਬਹੁਤ ਹੀ ਸੁਚੱਜੇ, ਬਹੁਤ ਹੀ ਸੁਨੱਖੇ ਤਰੀਕੇ ਨਾਲ ਆਪਾਂ ਅੱਜ ਡਿਸਟੋਕੀਆ ਨੂੰ ਹੈਂਡਲ ਕੀਤਾ। ਦੋਵੇਂ ਜੀ ਜਾਨ ਜਿਹੜੀਆਂ, ਯਾਨੀ ਕਿ ਵੱਛੀ ਅਤੇ ਉਹਦੀ ਮਾਂ, ਦੋਵੇਂ, ਯਾਨੀ ਕਿ ਗਊ ਤੇ ਵੱਛੀ ਦੋਵੇਂ ਬਿਲਕੁਲ ਠੀਕ ਆ। ਆਹ ਤੁਸੀਂ ਸਾਹਮਣੇ ਵੇਖ ਰਹੇ ਹੋ, ਖੜ੍ਹੀ ਹੋ ਚੁੱਕੀ ਹੈ ਗਾਂ ਜੀ। ਆਪਾਂ ਇਹਦੇ ਵਿੱਚ ਇੰਜੈਕਸ਼ਨ ਵਗੈਰਾ ਲਗਾ ਰਹੇ ਹਾਂ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਨਾ ਹੋਵੇ। ਸੋ ਇਹ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ ਜੀ, ਜਿਹੜਾ ਡਿਸਟੋਕੀਆ ਹੁੰਦਾ ਇਹ ਇੱਕ ਤਕਨੀਕ ਨਾਲ, ਇੱਕ ਤਰੀਕੇ ਨਾਲ ਹੈਂਡਲ ਕਰਨਾ ਪੈਂਦਾ। ਇਹ ਇੱਕ ਬਹੁਤ ਹੀ ਡਿਫੀਕਲਟ ਕੇਸ ਸੀਗਾ, ਯਾਨੀ ਕਿ ਇਹ ਬਹੁਤ ਹੀ ਉਲਝਿਆ ਹੋਇਆ ਕੇਸ ਸੀਗਾ ਜੀ, ਬਹੁਤ ਹੀ ਆਪਾਂ ਆਸਾਨੀ ਨਾਲ ਇਹਨੂੰ ਹੈਂਡਲ ਕਰ ਲਿਆ। ਪਸ਼ੂ ਪਾਲਕ ਵੀ ਬਹੁਤ ਖੁਸ਼ ਸੀਗੇ ਕਿਉਂਕਿ ਵੱਛੀ ਵੀ ਬਿਲਕੁਲ ਠੀਕ ਆ, ਕਿਉਂਕਿ ਇਹਦੇ ਆਪਾਂ ਜਬਾੜੀ ਨੂੰ ਰੱਸੀ ਪਾਈ ਸੀ, ਜਬਾੜਾ ਵੀ ਇਹਦਾ ਟੁੱਟਣ ਨਹੀਂ ਦਿੱਤਾ। ਜਾਨ ਬਚ ਗਈ ਆ ਜੀ ਦੋਵਾਂ ਜੀਆਂ ਦੀ, ਗਊ ਦੀ ਅਤੇ ਬੱਚੇ ਦੀ। ਸੋ ਇਸ ਤਰੀਕੇ ਨਾਲ ਆਪਾਂ ਕਹਿ ਲਈਏ ਕਿ ਅੱਜ ਆਪਾਂ ਇਹ ਗਊ ਦਾ ਇਲਾਜ ਕੀਤਾ, ਡਿਸਟੋਕੀਆ ਨੂੰ ਹੈਂਡਲ ਕੀਤਾ। ਬਹੁਤ ਹੀ ਸੁਚੱਜੇ ਤਰੀਕੇ ਨਾਲ ਡਿਸਟੋਕੀਆ ਨੂੰ ਹੈਂਡਲ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਇੰਜੈਕਸ਼ਨ ਵਗੈਰਾ ਸਾਰੇ ਲਗਾ ਦਿੱਤੇ ਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਨਾ ਹੋਵੇ। ਸੋ ਜਿਹੜੇ ਵੀ ਭਰਾ ਇਹ ਵੀਡੀਓ ਵੇਖ ਰਹੇ ਹੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਕਿਸੇ ਹੋਰ ਭਰਾ ਦੇ ਪਸ਼ੂ ਦੀ ਜਾਨ ਬਚ ਸਕੇ। ਸੋ ਧੰਨਵਾਦ ਆ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।